ਆਈਏ ਅਸੀਂ ਪ੍ਰਾਰਥਨਾ ਕਰਾਂਗੇ। ਅੱਜ ਬਹੁਤ ਹੀ ਸੁੰਦਰ ਸਮਾਂ ਪ੍ਰਭੂ ਨੇ ਦਿੱਤਾ ਹੈ ਕਿ ਭਾਈ ਮਿੱਠੂ ਹੋਰਾਂ ਨੂੰ ਪਰਮੇਸ਼ਵਰ ਨੇ ਘਰ ਬਣਾਉਣ ਵਿੱਚ ਮਦਦ ਕੀਤੀ ਔਰ ਅੱਜ ਉਹਦਾ ਲੈਂਟਰ ਪੈ ਰਿਹਾ। ਤੇ ਆਈਏ ਸਾਰੇ ਅਸੀਂ ਪਰਮੇਸ਼ਵਰ ਦਾ ਵਚਨ ਪੜ੍ਹਾਂਗੇ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਹੈ, ਜ਼ਬੂਰ ਇੱਕ ਸੌ ਸਤਾਈ ਦੇ ਵਿੱਚ ਲਿਖਿਆ ਹੈ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਬਣਾਉਣ ਵਾਲੇ ਦਾ ਬਣਾਉਣਾ ਵਿਅਰਥ ਹੁੰਦਾ ਹੈ। ਸੋ ਇਹ ਪਰਮੇਸ਼ਵਰ ਦੀ ਕਿਰਪਾ ਹੈ ਕਿ ਪਰਮੇਸ਼ਵਰ ਨੇ ਇਹ ਘਰ ਬਣਾਉਣ ਵਿੱਚ ਮਦਦ ਕੀਤੀ ਹੈ। ਜੋ ਸਾਰਾ ਇੰਤਜ਼ਾਮ ਕਰਨ ਵਾਲਾ ਪਰਮੇਸ਼ਵਰ ਹੈ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਔਰ ਵਚਨ ਦੇ ਵਿੱਚ ਲਿਖਿਆ ਹੈ, ਜਿੱਥੇ ਤੂੰ ਘਰ ਬਣਾਵੇਂਗਾ ਉਸ ਵਿੱਚ ਤੂੰ ਵਸੇਂਗਾ ਤੇ ਤੇਰਾ ਪਰਿਵਾਰ ਵਧੇਗਾ। ਪਰਮੇਸ਼ਵਰ ਨੇ ਇਹ ਬਰਕਤ ਦਿੱਤੀ ਹੈ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਔਰ ਆਈਏ ਇਸ ਸੁੰਦਰ ਘੜੀ ਦੇ ਲਈ ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ। ਅੱਜ ਹੁਣ ਜੋ ਲੈਂਟਰ ਪੈਣ ਦੀ ਤਿਆਰੀ ਹੈ, ਮਸ਼ੀਨ ਲੱਗ ਚੁੱਕੀ ਆ, ਤੇ ਆਪਾਂ ਸਾਰੇ ਮਿਲ ਕੇ ਪ੍ਰਾਰਥਨਾ ਕਰੀਏ ਤਾਂ ਕਿ ਸਾਰਾ ਕੰਮ ਜਿਹੜਾ ਹੈ ਉਹ ਸੰਪੂਰਨ ਹੋਵੇ ਔਰ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ। ਆਈਏ ਅਸੀਂ ਸਾਰੇ ਮਿਲ ਕੇ ਪ੍ਰਾਰਥਨਾ ਕਰਾਂਗੇ। ਸਵਰਗੀ ਪਰਮੇਸ਼ਵਰ, ਪਿਆਰੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਸਵਰਗੀ ਪਿਤਾ, ਅੱਜ ਬਹੁਤ ਹੀ ਸੁੰਦਰ ਸਮੇਂ ਦੇ ਲਈ ਪਿਆਰੇ ਪਰਮੇਸ਼ਵਰ ਤੁਸੀਂ ਬਹੁਤ ਹੀ ਵਧੀਆ ਸਮਾਂ ਦਿੱਤਾ, ਜੋ ਪ੍ਰਭੂ ਜੀ ਇਹ ਘਰ ਬਣਾਉਣ ਵਿੱਚ ਮਦਦ ਕੀਤੀ, ਜਿਹਦਾ ਹੁਣ ਪ੍ਰਭੂ ਲੈਂਟਰ ਪਾਇਆ ਜਾਣਾ ਹੈ। ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਜਿਸ ਤਰ੍ਹਾਂ ਹੁਣ ਤੱਕ ਸੰਭਾਲਿਆ ਔਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ, ਪਰਮੇਸ਼ਵਰ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਅੱਗੇ ਦਾ ਵੀ ਸਾਰਾ ਕੰਮ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਫਜ਼ਲ ਦੇ ਨਾਲ ਪੂਰਾ ਹੋਵੇ। ਔਰ ਪ੍ਰਭੂ ਜੀ ਭਾਈ ਮਿੱਠੂ, ਉਹਨਾਂ ਦੇ ਪਰਿਵਾਰ ਉੱਤੇ, ਉਹਨਾਂ ਦੇ ਸਾਰੇ ਰਿਸ਼ਤੇਦਾਰਾਂ ਉੱਤੇ ਔਰ ਜੋ ਕੰਮ ਕਰ ਰਹੇ ਨੇ ਪਿਤਾ ਪਰਮੇਸ਼ਵਰ, ਲੈਂਟਰ ਪਾਉਣ ਵਾਲੀ ਜੋ ਟੀਮ ਹੈ ਉਹਨਾਂ ਸਾਰਿਆਂ ਉੱਤੇ, ਸਾਡੇ ਆਂਢੀ ਗੁਆਂਢੀਆਂ ਦੇ ਲਈ, ਸਭ ਦੇ ਲਈ ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਜੋ ਵੀ ਪ੍ਰਭੂ ਇਸ ਵਕਤ ਇਸ ਪਰਿਵਾਰ ਦੇ ਨਾਲ ਸੇਵਾ ਕਰ ਰਹੇ ਨੇ, ਕੰਮ ਕਰ ਰਹੇ ਨੇ। ਪਰਮੇਸ਼ਵਰ ਮੈਂ ਧੰਨਵਾਦ ਕਰਦਾ, ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦਿਓ, ਕਿਸੇ ਵੀ ਚੀਜ਼ ਦੀ ਕਮੀ ਨਾ ਰਵੇ ਪਿਤਾ। ਔਰ ਪ੍ਰਭੂ ਜੀ ਤੇਰਾ ਸ਼ੁਕਰ ਕਰਦੇ ਹਾਂ, ਤਾਰੀਫ ਕਰਦੇ ਹਾਂ ਪਿਤਾ। ਹੋਰ ਵੀ ਜਿਨ੍ਹਾਂ ਦੇ ਘਰ ਛੋਟੇ ਨੇ, ਤੰਗ ਨੇ ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵੀ ਵੱਡੇ ਅਤੇ ਖੁੱਲ੍ਹੇ ਜਿਹੇ ਘਰ ਬਣ ਜਾਣ ਪਿਤਾ। ਪ੍ਰਭੂ ਵੱਡੀ ਕਿਰਪਾ ਕਰੋ, ਬਹੁਤ ਸਾਰੀ ਬਰਕਤ ਅਤੇ ਆਸ਼ੀਸ਼ ਦਿਓ ਪਿਤਾ। ਸਾਡੀਆਂ ਦੁਆਵਾਂ ਪ੍ਰਾਰਥਨਾਵਾਂ ਸੁਣੋ, ਕਬੂਲ ਕਰੋ, ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ, ਹਾਲੇਲੂਇਆ। ਠੀਕ ਹੈ ਪ੍ਰਭੂ ਧੰਨਵਾਦ। ਠੀਕ ਹੈ, ਬਸ ਕਰ।
ਆ ਤਾਂ ਮਸਾਲਾ ਤਾਂ ਆ ਗਿਆ। ਹੋਰ।